ਤਾਂ ਦਿਲਜੀਤ ਦੋਸਾਂਝ ਪੰਜਾਬੀ ਸੁਪਰਸਟਾਰ, ਜਿਨੇ ਪੰਜਾਬ ਟੂਰ ਤੇ ਪੂਰੇ ਵਰਲਡ ਦੇ ਵਿੱਚ ਇੱਕ ਵਾਰ ਪੰਜਾਬੀਆਂ ਦਾ ਨਾਮ ਚਮਕਾ ਕੇ ਰੱਖ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਟੂਰ ਦਿਲਜੀਤ ਦੋਸਾਂਝ ਨੇ ਲਾਏ ਆ, 7,42,000 ਟਿਕਟਾਂ ਵਿਕੀਆਂ ਨੇ, ਜਿੱਥੇ ਦਿਲਜੀਤ ਦੋਸਾਂਝ ਸਿੰਪਲੀਸਿਟੀ ਤੋਂ ਤੇ ਡਾਊਨ ਟੂ ਅਰਥ ਤੋਂ ਜਾਣੇ ਜਾਂਦੇ ਨੇ ਕਿ ਹਰੇਕ ਨੂੰ ਬੜੇ ਸਿੰਪਲ ਤਰੀਕੇ ਦੇ ਨਾਲ ਔਰ ਝੁੱਕ ਕੇ ਮਿਲਦੇ ਨੇ। ਉੱਥੇ ਹੀ ਇੱਕ ਹੋਰ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ludhiana ਦੇ ਗ੍ਰੈਂਡ ਫਿਨਾਲੇ ਦੇ ਵਿੱਚ, ਜਿੱਥੇ ludhiana ਦੇ ਵਿੱਚ ਗ੍ਰੈਂਡ ਸੈਲੀਬ੍ਰੇਸ਼ਨ ਹੋਈ ਨਵੇਂ ਸਾਲ ਵਾਲੇ ਦਿਨ, ਉੱਥੇ ਦਿਲਜੀਤ ਦੋਸਾਂਝ ਜਦੋਂ ਸਟੇਜ ਤੋਂ ਉਤਰਦੇ ਆ ਤਾਂ ਯੁੱਧਵੀਰ ਮਾਣਕ ਨੂੰ ਮਿਲਦੇ ਆ। ਜੀ ਹਾਂ, ਉਹ ਤਸਵੀਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਕਿ ਕਿਵੇਂ ਦਿਲਜੀਤ ਦੋਸਾਂਝ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਟੂਰ ਲਾਏ, ਜਿਨ੍ਹਾਂ ਦੇ ਲੋਕ ਦੀਵਾਨੇ ਆ, ਤਾਂ ਦਿਲਜੀਤ ਦੋਸਾਂਝ ਯੁੱਧਵੀਰ ਮਾਣਕ ਨੂੰ ਪੈਰੀਂ ਹੱਥ ਲਾ ਕੇ ਤੇ ਗਲੇ ਮਿਲਦੇ ਨੇ। ਜੀ ਹਾਂ, ਇਹ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਕਾਫੀ ਲੋਕ ਦਿਲਜੀਤ ਦੀਆਂ ਤਾਰੀਫਾਂ ਕਰਦੇ ਨੇ ਕਿ ਵਾਕਿਆ ਹੀ ਦਿਲਜੀਤ ਦੋਸਾਂਝ ਬੜੇ ਡਾਊਨ ਟੂ ਅਰਥ ਨੇ ਔਰ ਆਪਣਿਆਂ ਤੋਂ ਵੱਡਿਆਂ ਦੀ ਰਿਸਪੈਕਟ ਕਿਵੇਂ ਕਰਨੀ ਹੈ, ਆਪਣੇ ਤੋਂ ਵੱਡੇ ਕਲਾਕਾਰਾਂ ਨੂੰ ਕਿਵੇਂ ਪਿਆਰ ਦੇਣਾ ਹੈ, ਕਿਵੇਂ ਸਤਿਕਾਰ ਦੇਣਾ, ਇਹ ਭਲੀ ਭਾਂਤ ਦਿਲਜੀਤ ਦੋਸਾਂਝ ਜਾਣਦੇ ਨੇ। ਜਿਵੇਂ ਮੁਹੰਮਦ ਸਦੀਕ ਹੁਣਾਂ ਨੂੰ ਉਹਨਾਂ ਨੇ ਪਿਆਰ ਦਿੱਤਾ, ਸਟੇਜ ਤੋਂ ਝੁੱਕ ਕੇ ਉਹਨਾਂ ਨੂੰ ਨਮਸਕਾਰ ਵੀ ਕੀਤੀ, ਕਿਉਂਕਿ ਜੋ ਉਹਨਾਂ ਦਾ ਕੰਟਰੀਬਿਊਟ ਪੰਜਾਬੀ ਇੰਡਸਟਰੀ ਦੇ ਵਿੱਚ ਰਿਹਾ ਉਹ ਭੁਲਾਇਆ ਨਹੀਂ ਜਾ ਸਕਦਾ। ਔਰ ਇਦਾਂ ਹੀ ਯੁੱਧਵੀਰ ਮਾਣਕ, ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਬੇਟੇ ਨੂੰ ਉਹ ਬੜੇ ਨਿਮਰਤਾ ਦੇ ਨਾਲ ਮਿਲੇ ਨੇ, ਪੈਰੀਂ ਹੱਥ ਲਾ ਕੇ ਤੇ ਦਿਲਜੀਤ ਦੋਸਾਂਝ ਦੇ ਵੱਲੋਂ ਗਲੇ ਮਿਲਿਆ ਗਿਆ ਯੁੱਧਵੀਰ ਮਾਣਕ ਨੂੰ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪਣੀ ਪ੍ਰਤੀਕਿਰਿਆ ਇਸ ਬਾਰੇ ਜ਼ਰੂਰ ਸਾਂਝੀ ਕਰਨਾ ਕਿ ਦਿਲਜੀਤ ਦੀ ਇਸ ਤਸਵੀਰ ਨੂੰ ਕਿਵੇਂ ਦੇਖਦੇ ਹੋ। ਤਾਂ ਦਿਲਜੀਤ ਦੋਸਾਂਝ ਪੰਜਾਬੀ ਸੁਪਰਸਟਾਰ, ਜਿਨੇ ਪੰਜਾਬ ਟੂਰ ਤੇ ਪੂਰੇ ਵਰਲਡ ਦੇ ਵਿੱਚ ਇੱਕ ਵਾਰ ਪੰਜਾਬੀਆਂ ਦਾ ਨਾਮ ਚਮਕਾ ਕੇ ਰੱਖ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਟੂਰ ਦਿਲਜੀਤ ਦੋਸਾਂਝ ਨੇ ਲਾਏ ਆ, 7,42,000 ਟਿਕਟਾਂ ਵਿਕੀਆਂ ਨੇ, ਜਿੱਥੇ ਦਿਲਜੀਤ ਦੋਸਾਂਝ ਸਿੰਪਲੀਸਿਟੀ ਤੋਂ ਤੇ ਡਾਊਨ ਟੂ ਅਰਥ ਤੋਂ ਜਾਣੇ ਜਾਂਦੇ ਨੇ ਕਿ ਹਰੇਕ ਨੂੰ ਬੜੇ ਸਿੰਪਲ ਤਰੀਕੇ ਦੇ ਨਾਲ ਔਰ ਝੁੱਕ ਕੇ ਮਿਲਦੇ ਨੇ। ਉੱਥੇ ਹੀ ਇੱਕ ਹੋਰ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ludhiana ਦੇ ਗ੍ਰੈਂਡ ਫਿਨਾਲੇ ਦੇ ਵਿੱਚ, ਜਿੱਥੇ ludhiana ਦੇ ਵਿੱਚ ਗ੍ਰੈਂਡ ਸੈਲੀਬ੍ਰੇਸ਼ਨ ਹੋਈ ਨਵੇਂ ਸਾਲ ਵਾਲੇ ਦਿਨ, ਉੱਥੇ ਦਿਲਜੀਤ ਦੋਸਾਂਝ ਜਦੋਂ ਸਟੇਜ ਤੋਂ ਉਤਰਦੇ ਆ ਤਾਂ ਯੁੱਧਵੀਰ ਮਾਣਕ ਨੂੰ ਮਿਲਦੇ ਆ। ਜੀ ਹਾਂ, ਉਹ ਤਸਵੀਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਕਿ ਕਿਵੇਂ ਦਿਲਜੀਤ ਦੋਸਾਂਝ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਟੂਰ ਲਾਏ, ਜਿਨ੍ਹਾਂ ਦੇ ਲੋਕ ਦੀਵਾਨੇ ਆ, ਤਾਂ ਦਿਲਜੀਤ ਦੋਸਾਂਝ ਯੁੱਧਵੀਰ ਮਾਣਕ ਨੂੰ ਪੈਰੀਂ ਹੱਥ ਲਾ ਕੇ ਤੇ ਗਲੇ ਮਿਲਦੇ ਨੇ। ਜੀ ਹਾਂ, ਇਹ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਕਾਫੀ ਲੋਕ ਦਿਲਜੀਤ ਦੀਆਂ ਤਾਰੀਫਾਂ ਕਰਦੇ ਨੇ ਕਿ ਵਾਕਿਆ ਹੀ ਦਿਲਜੀਤ ਦੋਸਾਂਝ ਬੜੇ ਡਾਊਨ ਟੂ ਅਰਥ ਨੇ ਔਰ ਆਪਣਿਆਂ ਤੋਂ ਵੱਡਿਆਂ ਦੀ ਰਿਸਪੈਕਟ ਕਿਵੇਂ ਕਰਨੀ ਹੈ, ਆਪਣੇ ਤੋਂ ਵੱਡੇ ਕਲਾਕਾਰਾਂ ਨੂੰ ਕਿਵੇਂ ਪਿਆਰ ਦੇਣਾ ਹੈ, ਕਿਵੇਂ ਸਤਿਕਾਰ ਦੇਣਾ, ਇਹ ਭਲੀ ਭਾਂਤ ਦਿਲਜੀਤ ਦੋਸਾਂਝ ਜਾਣਦੇ ਨੇ। ਜਿਵੇਂ ਮੁਹੰਮਦ ਸਦੀਕ ਹੁਣਾਂ ਨੂੰ ਉਹਨਾਂ ਨੇ ਪਿਆਰ ਦਿੱਤਾ, ਸਟੇਜ ਤੋਂ ਝੁੱਕ ਕੇ ਉਹਨਾਂ ਨੂੰ ਨਮਸਕਾਰ ਵੀ ਕੀਤੀ, ਕਿਉਂਕਿ ਜੋ ਉਹਨਾਂ ਦਾ ਕੰਟਰੀਬਿਊਟ ਪੰਜਾਬੀ ਇੰਡਸਟਰੀ ਦੇ ਵਿੱਚ ਰਿਹਾ ਉਹ ਭੁਲਾਇਆ ਨਹੀਂ ਜਾ ਸਕਦਾ। ਔਰ ਇਦਾਂ ਹੀ ਯੁੱਧਵੀਰ ਮਾਣਕ, ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਬੇਟੇ ਨੂੰ ਉਹ ਬੜੇ ਨਿਮਰਤਾ ਦੇ ਨਾਲ ਮਿਲੇ ਨੇ, ਪੈਰੀਂ ਹੱਥ ਲਾ ਕੇ, ਤੇ ਦਿਲਜੀਤ ਦੋਸਾਂਝ ਦੇ ਵੱਲੋਂ ਗਲੇ ਮਿਲਿਆ ਗਿਆ ਯੁੱਧਵੀਰ ਮਾਣਕ ਨੂੰ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪਣੀ ਪ੍ਰਤੀਕਿਰਿਆ ਇਸ ਬਾਰੇ ਜ਼ਰੂਰ ਸਾਂਝੀ ਕਰਨਾ ਕਿ ਦਲਜੀਤ ਦੀ ਇਸ ਤਸਵੀਰ ਨੂੰ ਕਿਵੇਂ ਦੇਖਦੇ ਹੋ।